ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ। ਪੰਜਾਬ 'ਚ ਇੱਕ ਰੇ /ਪ ਦੇ ਕੇਸ 'ਚ ਬਹੁਤ ਹੀ ਵੱਡਾ ਫੈਸਲਾ ਸਾਹਮਣੇ ਆਇਆ ਹੈ। ਜੱਜ ਵੱਲੋਂ ਰੇ /ਪ ਦੇ ਦੋਸ਼ੀ ਨੂੰ ਮੌਤ ਤੱਕ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਯਾਨੀ ਕਿ ਮੌਤ ਤੱਕ ਮੁਲਜ਼ਮ ਨੂੰ ਜੇਲ੍ਹ 'ਚ ਹੀ ਰਹਿਣਾ ਪਵੇਗਾ। ਦੱਸ ਦਈਏ ਕਿ ਸਾਲ 2024 ਦਾ ਇਹ ਮਾਮਲਾ ਹੈ। ਮੁਲਜ਼ਮ ਦੇ ਵੱਲੋਂ, ਦੋਸ਼ੀ ਦੇ ਵੱਲੋਂ ਬੱਚੀ ਦੇ ਨਾਲ ਰੇ /ਪ ਕੀਤਾ ਗਿਆ ਸੀ, ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਕੁਝ ਹੀ ਸਮੇਂ ਬਾਅਦ ਮੁਲਜ਼ਮ ਨੂੰ ਫੜ ਲਿਆ ਗਿਆ ਸੀ ਤੇ ਆਖਰ 15 ਮਹੀਨਿਆਂ ਦੇ ਬਾਅਦ ਹੁਣ ਇੱਕ ਵੱਡਾ ਫੈਸਲਾ ਸਾਹਮਣੇ ਆਇਆ। ਕੋਰਟ ਦੇ ਵੱਲੋਂ ਮੁਲਜ਼ਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਲੱਖਾਂ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਆਖਰ ਇਸ ਮਾਮਲੇ 'ਚ ਵਕੀਲਾਂ ਦਾ ਕੀ ਕਹਿਣਾ ਹੈ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਜੀ, ਮੈਂ ਹਰਦੀਪ ਕੁਮਾਰ ਬਮੋਤਰਾ, ਸਹਾਇਕ ਜ਼ਿਲ੍ਹਾ ਅਟਾਰਨੀ ਗੁਰਦਾਸਪੁਰ। ਜਿਹੜਾ ਇਹ ਕੇਸ ਹੈ, ਇਹਦੇ ਵਿੱਚ ਦੋਸ਼ੀ ਨੇ ਜਿਹੜਾ ਦੁਸ਼ਕਰਮ ਹੈ, 7ਵੇਂ ਮਹੀਨੇ 2024 ਦੀ ਗੱਲ ਹੈ। ਉਦੋਂ ਆਪਣੀ ਕਰੀਬੀ ਕਿਸੇ ਨੋਨ ਜਿਹੜੇ ਸੀ, ਉਹਨਾਂ ਦੀ ਲੜਕੀ ਜੋ 2 ਸਾਲ 3 ਮਹੀਨੇ ਦੀ ਸੀ, ਉਹਦੇ ਨਾਲ ਗਲਤ ਕੰਮ ਕੀਤਾ ਅਤੇ ਸਜ਼ਾ ਜਿਹੜੀ ਹੈ ਬਹੁਤ ਹੀ ਘੱਟ ਸਮੇਂ ਵਿੱਚ, ਜਦੋਂ ਕੇਸ ਨੂੰ ਚੰਗੀ ਤਰ੍ਹਾਂ ਟਰਾਇਲ ਚੱਲ ਕੇ ਅਤੇ ਜਲਦੀ ਇਹਨੂੰ ਜਿਹੜੀ ਆ ਸਜ਼ਾ, ਜਲਦੀ ਨਿਆਂ ਦਿੱਤਾ ਗਿਆ ਬੱਚੇ ਨੂੰ ਅਤੇ ਇਹਨੂੰ ਸਜ਼ਾ ਸੁਣਾਈ ਗਈ। ਸਜ਼ਾ ਜਿਹੜੀ ਹੈ ਇਹਨੂੰ ਜਿਹੜੀ ਸੁਣਾਈ ਗਈ, ਉਹ ਜ਼ਿੰਦਗੀ ਭਰ ਅੰਦਰ ਰਹਿਣ ਦੀ ਸਜ਼ਾ ਹੈ। ਸਿਰਫ ਨੋਰਮਲ ਨਹੀਂ ਲਿਖਿਆ ਜੱਜ ਸਾਹਿਬ ਨੇ ਕਿ ਇੰਪ੍ਰਿਜ਼ਨਮੈਂਟ ਫੋਰ ਲਾਈਫ, ਜ਼ਿੰਦਗੀ ਦੀ, ਸਿਰਫ ਇਸ ਤਰ੍ਹਾਂ ਹੀ ਨਹੀਂ ਲਿਖਿਆ। ਉਹਨਾਂ ਨੇ ਕਿਹਾ ਜਦੋਂ ਤੱਕ ਇਹਦੇ ਆਖਰੀ ਸਾਹ ਨੇ, ਉਦੋਂ ਤੱਕ ਇਹ ਜਿਹੜੀ ਆ ਇਹ ਅੰਦਰ ਰਹੇਗਾ। ਇਸ ਤੋਂ ਇਲਾਵਾ ਉਹਨੂੰ ਕੁੱਲ 6 ਲੱਖ ਰੁਪਇਆ ਜੁਰਮਾਨਾ ਅਤੇ ਸਰਕਾਰ ਦੀ ਤਰਫੋਂ ਵੀ 6 ਲੱਖ ਰੁਪਈਆ ਜਿਹੜਾ ਬੱਚੇ ਨੂੰ ਜਿਹੜਾ ਆ ਮਿਲਣਾ ਹੈ, ਉਹਦਾ ਜੱਜ ਸਾਹਿਬ ਨੇ ਹੁਕਮ ਸੁਣਾਇਆ ਹੈ। ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਸਜ਼ਾ ਦੇਣੀ ਬਹੁਤ ਜ਼ਰੂਰੀ ਹੈ ਤਾਂ ਜੋ ਸਾਰੇ ਸਮਾਜ 'ਚ ਸੁਨੇਹਾ ਜਾਏ ਕਿ ਬੱਚੀਆਂ ਜਿਹੜੀਆਂ ਸੁਰੱਖਿਅਤ ਨੇ ਅਤੇ ਇਹੋ ਜਿਹੇ ਲੋਕ ਜੇ ਕਿ ਕੋਈ ਕਰਦੇ ਨੇ ਦੁਸ਼ਟਕਰਮ ਤਾਂ ਉਹਨਾਂ ਨੂੰ ਜਲਦੀ ਜਿਹੜਾ ਆ ਸਜ਼ਾ ਵੀ ਮਿਲਦੀ ਹੈ ਅਤੇ ਨਿਆਂ ਜਿਹੜਾ ਆ ਉਹ ਜਲਦੀ ਮਿਲਦਾ ਹੈ, ਜਿਹਦੇ ਨਾਲ ਕੋਈ ਗਲਤ ਕੰਮ ਹੁੰਦਾ ਤਾਂ। ਇਹ ਜਿਹੜਾ ਕੇਸ ਦਰਜ ਹੋਇਆ ਜੀ, ਬਟਾਲਾ ਜ਼ਿਲ੍ਹਾ 'ਚ, ਬਟਾਲਾ ਪੁਲਿਸ ਜ਼ਿਲ੍ਹਾ 'ਚ ਹੋਇਆ ਸੀ। ਇਹ 7ਵੇਂ ਮਹੀਨੇ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ, 7ਵੇਂ ਮਹੀਨੇ ਪਿਛਲੇ ਸਾਲ 2024 ਦੀ ਗੱਲ ਆ, ਉਦੋਂ ਸਰ ਇਹ FIR ਦਰਜ ਹੋਈ ਸੀ ਅਤੇ ਜਿਹਦਾ ਜਿਹੜਾ ਸਪੈਸ਼ਲ ਕੋਰਟ ਜਿਹੜੀ ਆ ਪੋਕਸੋ ਕੋਰਟ, ਉਹਦੇ ਵਿੱਚ ਇਹ ਕੇਸ ਜਿਹੜਾ ਆ ਚੱਲਿਆ। ਫਾਸਟ ਟਰੈਕ ਕੋਰਟ ਹੈ, ਇਸ ਕਰਕੇ ਇਹਦਾ ਫੈਸਲਾ ਜਲਦੀ ਆਇਆ। ਅਤੇ ਇਹਨੂੰ ਜਿਹੜੀ ਮੈਂ ਪਹਿਲਾਂ ਦੱਸਿਆ ਕਿ ਇਹਨੂੰ ਸਜ਼ਾ ਜਿਹੜੀ ਹੋਈ ਹੈ, ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ ਇਹਦੇ ਆਖਰੀ ਸਾਹਾਂ ਤੱਕ।
ਇਹ ਦੋਸ਼ੀ ਜਿਹੜਾ ਮਰਦੇ ਦਮ ਤੱਕ ਜਿਹੜਾ ਜੇਲ੍ਹ ਦੇ ਅੰਦਰ ਹੀ ਰਹੇਗਾ?
ਜੀ, ਦੋਸ਼ੀ ਜਿਹੜਾ ਆ, ਜੋ ਜੱਜ ਸਾਹਿਬ ਨੇ ਹੁਕਮ ਸੁਣਾਇਆ ਉਹਦੇ ਮੁਤਾਬਕ ਉਹ ਜਦ ਤੱਕ ਉਹਦੀ ਡੈਥ ਨਹੀਂ ਹੁੰਦੀ, ਉਹ ਅੰਦਰ ਹੀ ਰਹੇਗਾ।